ਕਹਿੰਦੇ ਨੇ ਕਿ ਮਾੜਾ ਵਿਅਕਤੀ ਨਾ ਕਿਸੇ ਦੇ ਜੰਮੇ ਤੇ ਨਾ ਕਿਸੇ ਦੇ ਆਵੇ, ਕਿਉਂਕਿ ਜੇ ਮਾੜਾ ਵਿਅਕਤੀ ਕਿਸੇ ਦੇ ਜਾਊਗਾ ਜਾਂ ਕਿਸੇ ਦੇ ਘਰ ਜੰਮੂਗਾ ਤਾਂ ਉਹਨੇ ਗੰਦ ਹੀ ਪਾਉਣਾ। ਤੇ ਇੱਕ ਅਜਿਹਾ ਹੀ ਮਾੜਾ ਵਿਅਕਤੀ ਫਾਜ਼ਿਲਕਾ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਘਰ ਵਿਆਹ ਤੇ ਜਾਂਦਾ ਏ ਤੇ ਉੱਥੇ ਜਾ ਕੇ ਉਹ ਇੰਨਾ ਜ਼ਿਆਦਾ ਗੰਦ ਪਾਉਂਦਾ ਕਿ ਉਹਨਾਂ ਰਿਸ਼ਤੇਦਾਰਾਂ ਦਾ ਘਰ ਜਿਹੜਾ ਖੁਸ਼ੀਆਂ ਨਾਲ, ਖੇੜਿਆਂ ਨਾਲ ਭਰਿਆ ਭਰਿਆ ਹੋਇਆ ਸੀ, ਵਿਆਹ ਦਾ ਸਮਾਗਮ ਬਹੁਤ ਖੁਸ਼ੀ ਨਾਲ ਮਨਾ ਰਹੇ ਸੀ, ਉਹ ਪੂਰੀ ਤਰ੍ਹਾਂ ਮਾਤਮ ਵਿੱਚ ਬਦਲ ਗਿਆ। ਉਹਨਾਂ ਦੇ ਘਰ ਰੋਣਾ ਧੋਣਾ ਪੈ ਗਿਆ ਇਹੋ ਜਿਹੇ ਘਟੀਆ ਵਿਅਕਤੀ ਦੇ ਕਰਕੇ, ਕਿਉਂਕਿ ਉਸ ਵਿਅਕਤੀ ਨੇ ਉਹਨਾਂ ਦੇ ਘਰ ਦੇ ਜੀਆਂ ਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਿਆ ਕਿ ਉਹਨਾਂ ਦੇ ਦੋ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਆ ਤੇ ਇਸ ਟਾਈਮ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਦਾਖਲ ਨੇ। ਪੂਰੀ ਘਟਨਾ ਤੁਹਾਨੂੰ ਦੱਸਦੇ ਹਾਂ ਕਿ ਫਾਜ਼ਿਲਕਾ ਵਿੱਚ ਇੱਕ ਵਿਆਹ ਸਮਾਗਮ ਸੀ, ਵਿਆਹ ਪ੍ਰੋਗਰਾਮ ਸੀ, ਇੱਕ ਪੈਲੇਸ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਸੀ। ਤਾਂ ਉਹ ਜਿਹੜੇ ਮੁੰਡੇ ਵਾਲੇ ਸੀ, ਬਰਾਤੀ ਸੀਗੇ, ਉਹਨਾਂ ਨੇ ਆਪਣੇ ਕੁਝ ਰਿਸ਼ਤੇਦਾਰ ਬੁਲਾਏ ਹੋਏ ਸੀ। ਉਹਨਾਂ ਦੇ ਵਿੱਚ ਇੱਕ ਮੁੰਡਾ ਆਪਣੇ ਕੁਝ ਦੋਸਤਾਂ ਦੇ ਨਾਲ ਵਿਆਹ ਵਿੱਚ ਆਇਆ ਹੋਇਆ ਸੀ। ਤਾਂ ਉੱਥੇ ਉਹਨਾਂ ਨੇ ਲੜਾਈ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਦੀ ਪਹਿਲੀ ਲੜਾਈ ਆਰਕੈਸਟਰਾ ਦੇ ਨਾਲ ਹੋਈ ਤਾਂ ਘਰ ਵਾਲਿਆਂ ਨੇ ਉਹਨਾਂ ਨੂੰ ਰੋਕਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਲੜੋ ਨਾ ਤੇ ਇਹਨਾਂ ਜਿਹੜੀਆਂ ਕੁੜੀਆਂ ਨੇ ਆਰਕੈਸਟਰਾ ਨੱਚ ਰਹੀਆਂ ਨੇ, ਉਹਨਾਂ ਤੋਂ ਥੋੜਾ ਪਾਸੇ ਹੋ ਕੇ ਨੱਚੋ, ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੋ। ਪਰ ਮੁੰਡਾ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਉਹ ਲਗਾਤਾਰ ਉਸੇ ਤਰ੍ਹਾਂ ਮਤਲਬ ਬਖੇੜਾ ਖੜਾ ਕਰਦੇ ਰਹੇ। ਘਰਦਿਆਂ ਨੇ ਵਾਰ-ਵਾਰ ਰੋਕਣ ਦੀ ਕੋਸ਼ਿਸ਼ ਕੀਤੀ, ਆਰਕੈਸਟਰਾ ਵਾਲਿਆਂ ਨੇ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੁੰਡਾ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਤੇ ਅੰਤ ਵਿੱਚ ਕਿਵੇਂ ਨਾ ਕਿਵੇਂ ਉਹ ਉਸ ਵਿਆਹ ਵਾਲੇ ਦਿਨ ਘਰ ਵਾਲਿਆਂ ਨੇ ਉਸ ਲੜਾਈ ਨੂੰ ਸਮੇਟਣ ਵਾਸਤੇ ਉਹ ਮੁੰਡੇ ਨੂੰ ਉੱਥੋਂ ਭੇਜ ਦਿੱਤਾ, ਕਹਿ ਦਿੱਤਾ ਕਿ ਆਪਣੇ ਦੋਸਤਾਂ ਦੇ ਨਾਲ ਇੱਥੋਂ ਚਲਾ ਜਾ। ਪਰ ਮੁੰਡੇ ਨੇ ਇਸ ਗੱਲ ਦੀ ਰੰਜਿਸ਼ ਆਪਣੇ ਦਿਮਾਗ ਵਿੱਚ ਬਿਠਾ ਲਈ। ਉਹਨੇ ਆਪਣੀ ਗਲਤੀ ਨੂੰ ਨਹੀਂ ਮੰਨਿਆ, ਬਲਕਿ ਉਹਨੂੰ ਘਰ ਵਾਲਿਆਂ ਤੇ ਗੁੱਸਾ ਆਉਣ ਲੱਗਿਆ ਕਿ ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਵਿਆਹ ਵਿੱਚੋਂ ਕਿਉਂ ਭੇਜ ਦਿੱਤਾ। ਤਾਂ ਅਗਲੇ ਦਿਨ ਉਹ ਮੁੰਡਾ ਉਸ ਆਪਣੇ ਰਿਸ਼ਤੇ ਰਿਸ਼ਤੇਦਾਰਾਂ ਦੇ ਰਿਸ਼ਤੇ ਪਰਿਵਾਰ ਵਿੱਚ ਚਲਾ ਗਿਆ। ਤਾਂ ਉਹਨੇ ਆਪਣੀ ਰਿਸ਼ਤੇਦਾਰੀ ਵਿੱਚ ਜਾ ਕੇ ਗੰਦ ਪਾਉਣਾ ਸ਼ੁਰੂ ਕਰ ਦਿੱਤਾ। ਘਰ ਵਾਲਿਆਂ ਦਾ ਇਲਜ਼ਾਮ ਆ ਕਿ ਉਹ ਮੁੰਡਾ ਆਪਣੇ ਚਾਰ ਪੰਜ ਦੋਸਤਾਂ ਦੇ ਨਾਲ ਸਾਡੇ ਘਰ ਵਿੱਚ ਐਂਟਰ ਕੀਤਾ, ਜਿਹੜਾ ਜਿਹੜੇ ਮੁੰਡੇ ਦਾ ਵਿਆਹ ਸੀ ਉਹਨਾਂ ਦੇ ਘਰ ਵਿੱਚ। ਤਾਂ ਉਹਨਾਂ ਦਾ ਕਹਿਣਾ ਹੈ ਕਿ ਉਸ ਮੁੰਡੇ ਨੇ ਆ ਕੇ ਸਾਡੇ ਘਰ ਦੇ ਉੱਪਰ ਹਮਲਾ ਕਰ ਦਿੱਤਾ। ਉਹ ਕੁਹਾੜੀਆਂ ਤੇ ਦਾਤਰ ਵਗੈਰਾ ਨਾਲ ਲੈ ਕੇ ਆਏ ਸੀ। ਤਾਂ ਉਹਨਾਂ ਦਾ ਤਾਂ ਇੱਥੋਂ ਤੱਕ ਵੀ ਕਹਿਣਾ ਹੈ ਕਿ ਉਸ ਮੁੰਡੇ ਕੋਲੇ ਪਿਸਤੌਲ ਵੀ ਸੀ। ਤਾਂ ਚਾਰ ਪੰਜ ਜਾਣੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਘਰ ਵਿੱਚ ਐਂਟਰ ਹੋਏ, ਬਾਕੀ ਕੁਛ ਨਾਲ ਦੇ ਉਹਦੇ ਮੁੰਡੇ ਜਿਹੜੇ ਹੈਗੇ ਆ ਉਹ ਦਰਵਾਜ਼ੇ ਵਿੱਚ ਖੜੇ ਸੀ, ਬਾਹਰ ਖੜੇ ਸੀ।
ਤਾਂ ਆਉਂਦੇ ਹੀ ਉਹਨਾਂ ਨੇ ਕੁੱਟਮਾਰ ਸ਼ੁਰੂ ਕਰ ਦਿੱਤੀ। ਸਾਡੇ ਛੋਟੇ ਛੋਟੇ ਜਿਹੜੇ ਬੱਚੇ ਸੀ, ਉਹਨਾਂ ਨੂੰ ਵੀ ਨਹੀਂ ਬਖਸ਼ਿਆ ਉਹਨਾਂ ਨੇ ਤੇ ਕਾਫੀ ਜ਼ਿਆਦਾ ਕੁੱਟਮਾਰ ਸਾਡੀ ਕੀਤੀ ਤੇ ਜਿਹੜੇ ਸੱਤ ਜਾਣਿਆਂ ਦੇ ਉਹਨਾਂ ਨੇ ਸੱਟਾਂ ਮਾਰ ਦਿੱਤੀਆਂ, ਸੱਤਾਂ ਵਿੱਚੋਂ ਦੋ ਜਾਣੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਆ। ਉਹ ਇੰਨੇ ਸੀਰੀਅਸ ਆ ਕਿ ਇੱਥੋਂ ਦੇ ਸਿਵਲ ਹਸਪੀਟਲ ਵਾਲਿਆਂ ਨੇ ਉਹਨੂੰ ਉਹਨਾਂ ਨੂੰ ਮੈਡੀਕਲ ਕਾਲਜ ਫਰੀਦਕੋਟ ਰੈਫਰ ਕਰਤਾ ਤੇ ਇਸ ਟਾਈਮ ਉਹ ਮੈਡੀਕਲ ਕਾਲਜ ਦਾਖਲ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਉਹਨਾਂ ਨੂੰ ਕਾਫੀ ਜ਼ਿਆਦਾ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕੇ। ਉਹਨਾਂ ਨੇ ਸਾਡੀਆਂ ਚੇਨਾਂ ਤੇ ਸਾਡੀਆਂ ਬਾਲੀਆਂ ਵੀ ਖੋਹਣ ਦੀ ਕੋਸ਼ਿਸ਼ ਕੀਤੀ ਆ। ਇਹ ਘਰ ਵਾਲਿਆਂ ਨੇ ਉਸ ਮੁੰਡੇ ਦੇ ਉੱਪਰ ਤੇ ਉਹਦੇ ਸਾਥੀਆਂ ਦੇ ਉੱਪਰ ਇਲਜ਼ਾਮ ਲਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਮੁੰਡੇ ਵਾਰ-ਵਾਰ ਇਹ ਕੋਸ਼ਿਸ਼ ਕਰ ਰਹੇ ਸੀ, ਖਾਸ ਤੌਰ ਤੇ ਸਾਡੇ ਜਿਹੜਾ ਰਿਸ਼ਤੇਦਾਰਾਂ ਦਾ ਮੁੰਡਾ, ਉਹ ਇਹ ਕੋਸ਼ਿਸ਼ ਕਰ ਰਿਹਾ ਸੀ ਜਿਹੜਾ ਵਿਆਹ ਵਾਲਾ ਮੁੰਡਾ ਏ ਉਹਨੂੰ ਸੱਟਾਂ ਫੇਟਾਂ ਕੀਤੀਆਂ ਜਾਣ। ਵਾਰ-ਵਾਰ ਉਹਦੇ ਕਮਰੇ ਵੱਲ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਨਵ ਵਿਆਹੇ ਜੋੜੇ ਦੇ ਵੱਲੀ। ਤਾਂ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਕਾਫੀ ਜ਼ਿਆਦਾ ਜਿਹੜਾ ਸਾਡੇ ਨਾਲ ਕੁੱਟਮਾਰ ਕੀਤੀ। ਪੂਰਾ ਪਰਿਵਾਰ ਜਿਹੜਾ ਖੁਸ਼ੀਆਂ ਖੇੜਿਆਂ ਵਿੱਚ ਸੀ, ਵਿਆਹ ਦੇ ਜਸ਼ਨ ਮਨਾ ਰਿਹਾ ਸੀ, ਤਾਂ ਉਹਨਾਂ ਦਾ ਰੋ ਰੋ ਕੇ ਇਸ ਟਾਈਮ ਬੁਰਾ ਹਾਲ ਹੋਇਆ ਪਿਆ ਕਿ ਜਿਹੜੇ ਸਾਡੇ ਵਿਆਹ ਦੀਆਂ ਖੁਸ਼ੀਆਂ ਸੀ ਇਹਨੇ ਮਾਤਮ ਵਿੱਚ ਬਦਲ ਦਿੱਤੀਆਂ। ਸਾਡੇ ਘਰ ਦੇ ਮੈਂਬਰ ਇਸ ਟਾਈਮ ਹਸਪੀਟਲ ਵਿੱਚ ਪਏ ਨੇ ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਆ ਤੇ ਸਾਡੇ ਘਰ ਦਾ ਪੂਰਾ ਸਮਾਨ ਤੋੜ ਫੋੜ ਦਿੱਤਾ ਗਿਆ ਏ। ਉਹ ਕੈਮਰਿਆਂ ਦੇ ਉੱਪਰ ਆਪਣੇ ਘਰ ਦਾ ਜਿਹੜਾ ਹਾਲ ਆ, ਜਿਹੜੀ ਉਹਨਾਂ ਨੇ ਟੁੱਟ ਭੱਜ ਕੀਤੀ ਹੈ, ਜਿਹੜੀਆਂ ਬਾਲੀਆਂ ਖੋਹੀਆਂ, ਚੇਨ ਖੋਹੀ ਆ, ਉਹ ਦਿਖਾ ਰਹੇ ਨੇ। ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਮੁੰਡਾ ਸਾਰੀਆਂ ਹਰਕਤਾਂ ਕਰ ਰਿਹਾ ਸੀ, ਉਹਦੀ ਮਾਂ ਵਿਆਹ ਵਿੱਚ ਸ਼ਾਮਲ ਸੀ, ਤਾਂ ਉਹ ਆਪਣੇ ਪੁੱਤ ਦੀਆਂ ਇਹ ਹਰਕਤਾਂ ਦੇਖ ਕੇ ਰੋ ਰਹੀ ਸੀ। ਉਹਨੂੰ ਵੀ ਆਪਣੇ ਪੁੱਤ ਦੀਆਂ ਇਹ ਹਰਕਤਾਂ ਬਹੁਤ ਭੈੜੀਆਂ ਲੱਗ ਰਹੀਆਂ ਸੀ। ਪਰ ਉਹੀ ਗੱਲ ਕਿ ਨਾ ਮਾੜਾ ਕਿਸੇ ਦੇ ਜੰਮੇ ਤੇ ਨਾ ਕਿਸੇ ਦੇ ਆਵੇ। ਜੇ ਕੋਈ ਘਟੀਆ ਵਿਅਕਤੀ ਹੋਊਗਾ, ਮਾੜਾ ਵਿਅਕਤੀ ਹੋਊਗਾ, ਤਾਂ ਉਹ ਹਰ ਥਾਂ ਜਾ ਕੇ ਗੰਦ ਹੀ ਪਾਊਗਾ ਤੇ ਉਹ ਆਪਣੇ ਮਾਂ-ਪਿਓ ਦਾ ਨਾਂ ਉੱਚਾ ਕਰਨ ਦੀ ਬਜਾਏ ਇਸੇ ਤਰ੍ਹਾਂ ਮਾਂ-ਪਿਓ ਨੂੰ ਸ਼ਰਮਸਾਰ ਕਰਕੇ ਉਹਨਾਂ ਨੂੰ ਰੋਣ ਹੀ ਲਾਊਗਾ। ਤੇ ਉਹ ਵਿਚਾਰੇ ਮਾਪੇ ਉੱਥੇ ਆਪਣੇ ਪੁੱਤ ਦੀਆਂ ਇਹਨਾਂ ਘਟੀਆ ਹਰਕਤਾਂ ਨੂੰ ਦੇਖ ਕੇ ਰੋਂਦੇ ਨਾ ਤਾਂ ਹੋਰ ਕੀ ਕਰਦੇ? ਉਹਨਾਂ ਦੇ ਪੱਲੇ ਤਾਂ ਵਿਚਾਰਿਆਂ ਦੇ ਰੋਣਾ ਹੀ ਸੀ। ਇਹੋ ਜਿਹੇ ਜਿਹੜੇ ਇਨਸਾਨ ਵੱਸੋਂ ਬਾਹਰ ਹੋ ਜਾਵੇ, ਜਿਨ੍ਹਾਂ ਨੂੰ ਕੁਝ ਸਮਝਾਉਣਾ ਵੀ, ਕਿਉਂਕਿ ਜਿਨ੍ਹਾਂ ਨੂੰ ਪੂਰੇ ਰਿਸ਼ਤੇਦਾਰ ਸਮਝਾ ਰਹੇ ਸੀ ਕਿ ਤੂੰ ਅਜਿਹੀਆਂ ਘਟੀਆ ਹਰਕਤਾਂ ਨਾ ਕਰ, ਉਹ ਉਹਨਾਂ ਦੇ ਆਖੇ ਨਹੀਂ ਲੱਗਾ, ਤਾਂ ਉਹਨਾਂ ਨੇ ਕਿਸੇ ਦੇ ਹੋਰ ਦੀ ਉਹਨੇ ਕੀ ਸੁਣਨੀ ਸੀ? ਤਾਂ ਉਹਨੇ ਆਪਣੇ ਮਾਂ-ਪਿਓ ਦਾ ਵੀ ਜਿਹੜਾ ਸਿਰ ਸੀ ਉਹ ਸ਼ਰਮ ਨਾਲ ਝੁਕਾ ਦਿੱਤਾ ਤੇ ਉਹਦੀ ਮਾਂ ਵਿਚਾਰੀ ਉੱਥੇ ਰੋਂਦੀ ਰਹੀ ਕਿ ਮੇਰੇ ਪੁੱਤ ਮੇਰਾ ਪੁੱਤ ਇਹ ਕਿਹੋ ਜਿਹੀਆਂ ਘਟੀਆ ਹਰਕਤਾਂ ਕਰ ਰਿਹਾ ਹੈ। ਪੂਰੀ ਘਟਨਾ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨੇ ਆ ਕਿ ਫਾਜ਼ਿਲਕਾ ਦੇ ਵਿੱਚ ਇੱਕ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਵਿਆਹ ਦਾ ਸਮਾਗਮ ਚੱਲ ਰਿਹਾ ਸੀ, ਰਾਤੀ ਇਹ ਪ੍ਰੋਗਰਾਮ ਚੱਲ ਰਿਹਾ ਸੀ। ਤਾਂ ਉਸ ਵਿਆਹ ਦੇ ਵਿੱਚ ਜਿਹੜੇ ਰਿਸ਼ਤੇਦਾਰ ਵਿਆਹ ਦੇਖਣ ਵਾਸਤੇ ਆਏ ਸੀ, ਖਾਸ ਤੌਰ ਤੇ ਬਰਾਤੀਆਂ ਵੱਲੋਂ, ਮੁੰਡਿਆਂ ਵੱਲੋਂ, ਮੁੰਡੇ ਵਾਲਿਆਂ ਵੱਲੋਂ, ਤਾਂ ਮੁੰਡੇ ਵਾਲਿਆਂ ਦਾ ਇੱਕ ਰਿਸ਼ਤੇਦਾਰ ਅਜਿਹਾ ਉੱਥੇ ਪਹੁੰਚਿਆ ਜਿਹਨੇ ਪੂਰੇ ਵਿਆਹ ਦੀਆਂ ਖੁਸ਼ੀਆਂ ਨੂੰ ਮਾਤਮ ਵਿੱਚ ਬਦਲ ਦਿੱਤਾ। ਉਹਨਾਂ ਦੇ ਪਰਿਵਾਰ ਵਿੱਚ ਲੜਾਈ ਝਗੜਾ ਪਵਾ ਦਿੱਤਾ, ਬਖੇੜਾ ਖੜਾ ਕਰ ਦਿੱਤਾ, ਕਿਉਂਕਿ ਜਿਹੜਾ ਮੁੰਡਾ ਸੀਗਾ ਉਹ ਆ ਪਹਿਲਾਂ ਉਹ ਮੁੰਡੇ ਦੀ ਲੜਾਈ ਆਰਕੈਸਟਰਾ ਵਾਲਿਆਂ ਦੇ ਨਾਲ ਹੁੰਦੀ ਆ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ। ਤਾਂ ਜਦੋਂ ਪਰਿਵਾਰਕ ਮੈਂਬਰ ਉਸ ਮੁੰਡੇ ਨੂੰ ਘਟੀਆ ਹਰਕਤਾਂ ਕਰਨ ਤੋਂ ਰੋਕਦੇ ਆ, ਉਹ ਕਹਿੰਦੇ ਆ ਕਿ ਤੁਸੀਂ ਇੱਥੇ ਹੁੱਲੜਬਾਜ਼ੀ ਨਾ ਕਰੋ, ਇੱਕ ਸਾਈਡ ਤੇ ਹੋ ਕੇ ਨੱਚ ਲਓ, ਆਰਕੈਸਟਰਾ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੋ। ਤਾਂ ਪਰਿਵਾਰ ਉਹਨਾਂ ਮੁੰਡਿਆਂ ਨੂੰ ਵਾਰ-ਵਾਰ ਰੋਕ ਰੋਕ ਰਿਹਾ ਸੀਗਾ, ਤਾਂ ਉਹ ਮੁੰਡੇ ਰੁਕ ਨਹੀਂ ਰਹੇ ਸੀ। ਤਾਂ ਪਰਿਵਾਰ ਵਾਲਿਆਂ ਨੇ ਮੁੰਡੇ ਨੂੰ ਕਹਿ ਦਿੱਤਾ ਕਿ ਤੂੰ ਇਸ ਵਿਆਹ ਸਮਾਗਮ ਵਿੱਚੋਂ ਬਾਹਰ ਚਲਾ ਜਾ, ਤੂੰ ਇਸ ਇਹ ਪੂਰੇ ਵਿਆਹ ਨੂੰ ਖਰਾਬ ਨਾ ਕਰ, ਕਿਉਂਕਿ ਜਿਹੜਾ ਉਹ ਮੁੰਡਾ ਸੀਗਾ ਆਪਣੇ ਰਿਸ਼ਤੇਦਾਰੀ ਵਿੱਚ ਵਿਆਹ ਤੇ ਆਇਆ ਸੀ ਤੇ ਨਾਲ ਆਪਣੇ ਕੋਈ ਦੋ ਚਾਰ ਦੋਸਤ ਪਾਸੇ ਤੋਂ ਵੀ ਲੈ ਕੇ ਆਇਆ ਸੀ, ਜਿਹਦੇ ਕਰਕੇ ਉਹ ਵਿਆਹ ਦੇ ਵਿੱਚ ਹੁੱਲੜਬਾਜ਼ੀ ਕਰ ਰਹੇ ਸੀ। ਤਾਂ ਉਹਨਾਂ ਨੇ ਉਸ ਮੁੰਡੇ ਨੂੰ ਉਸ ਵਿਆਹ ਵਿੱਚੋਂ ਜਾਣ ਵਾਸਤੇ ਕਹਿ ਦਿੱਤਾ। ਇਹਦੇ ਤੇ ਮੁੰਡੇ ਨੂੰ ਕਾਫੀ ਜ਼ਿਆਦਾ ਗੁੱਸਾ ਆਇਆ ਕਿ ਮੈਨੂੰ ਇਹਨਾਂ ਨੇ ਵਿਆਹ ਤੋਂ ਕਿਉਂ ਬਾਹਰ ਭੇਜ ਦਿੱਤਾ, ਜਿਹਦੇ ਕਰਕੇ ਗੁੱਸੇ 'ਚ ਆ ਕੇ ਉਹ ਅਗਲੇ ਦਿਨ ਪਰਿਵਾਰਕ ਮੈਂਬਰਾਂ ਤੇ ਮੁੰਡੇ ਦਾ ਜਿਹੜਾ ਪਰਿਵਾਰ ਸੀ ਉਹਨਾਂ ਉੱਪਰ ਹਮਲਾ ਕਰਨ ਦੇ ਲਈ ਆ ਜਾਂਦਾ ਏ। ਉਹ ਆਪਣੇ ਨਾਲ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਚਾਰ ਪੰਜ ਵਿਅਕਤੀ ਲੈ ਕੇ ਆਇਆ ਸੀਗਾ, ਚਾਰ ਪੰਜ ਵਿਅਕਤੀ ਸਾਡੇ ਘਰ ਵਿੱਚ ਐਂਟਰ ਹੋਏ, ਕੁਛ ਵਿਅਕਤੀ ਉਹਨਾਂ ਨੇ ਬਾਹਰ ਖੜਾ ਦਿੱਤੇ ਸੀਗੇ ਆਪਣੇ ਨਾਲ ਦੇ। ਤੇ ਘਰਦਿਆਂ ਦਾ ਇੱਥੋਂ ਤੱਕ ਵੀ ਦੋਸ਼ ਆ ਕਿ ਜਿਹੜਾ ਇਹ ਲੜਕਾ ਸੀ ਉਹ ਆਪਣੇ ਨਾਲ ਤੇਜ਼ਧਾਰ ਹਥਿਆਰ ਲੈ ਕੇ ਆਇਆ ਸੀ ਤੇ ਨਾਲ ਪਿਸਟਲ ਵੀ ਲੈ ਕੇ ਆਇਆ। ਦੱਸਿਆ ਜਾ ਰਿਹਾ ਕਿ ਉਹ ਕੋਈ ਪਿਸਟਲ ਵੀ ਲੈ ਕੇ ਆਇਆ ਸੀ ਤੇ ਉਹਨੇ ਆਉਂਦੇ ਹੀ ਸਾਡੇ ਘਰ ਦੇ ਲੋਕਾਂ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ, ਜਿਹਦੇ ਕਰਕੇ ਜਿਹੜੇ ਸੱਤ ਵਿਅਕਤੀ ਆ ਸਾਡੇ ਘਰ ਦੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚੋਂ ਦੋ ਵਿਅਕਤੀ ਇੰਨਾ ਜ਼ਿਆਦਾ ਮਤਲਬ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਕਿ ਜਿਨ੍ਹਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰਨਾ ਪਿਆ। ਇਸ ਟਾਈਮ ਉਹ ਮੈਡੀਕਲ ਕਾਲਜ ਵਿੱਚ ਦਾਖਲ ਨੇ ਤੇ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਆ। ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਉਹ ਦਿਖਾ ਰਹੇ ਨੇ ਵੀਡੀਓ ਦੇ ਵਿੱਚ, ਉਹ ਦਿਖਾ ਰਹੇ ਨੇ ਕਿ ਕੰਨਾਂ ਦੀਆਂ ਬਾਲੀਆਂ ਵੀ ਉਹ ਖਿੱਚ ਕੇ ਲੈ ਗਏ, ਗਲ ਦੀ ਚੇਨ ਉਹ ਲੈ ਗਏ। ਇਹ ਪੂਰੇ ਇਲਜ਼ਾਮ ਘਰ ਵਾਲਿਆਂ ਨੇ ਉਸ ਮੁੰਡੇ ਦੇ ਉੱਪਰ ਲਗਾਏ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਆਉਂਦੇ ਹੀ ਘਰ ਦੇ ਵਿੱਚ ਕੁੱਟਮਾਰ ਸ਼ੁਰੂ ਕਰ ਦਿੱਤੀ। ਸਾਡੇ ਛੋਟੇ-ਛੋਟੇ ਬੱਚੇ ਸੀਗੇ, ਉਹਨਾਂ ਨੇ ਵੀ ਉਹਨਾਂ ਨੂੰ ਨਹੀਂ ਛੱਡਿਆ, ਸਾਡੇ ਬੱਚਿਆਂ ਨੂੰ ਵੀ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਅਸੀਂ ਬੱਚਿਆਂ ਨੂੰ ਘਰੋਂ ਭਜਾ ਭਜਾ ਕੇ ਅੰਦਰ ਕੁੰਡੇ ਮਾਰ-ਮਾਰ ਕੇ ਮਸਾਂ ਬਚਾਇਆ ਏ। ਤਾਂ ਇਹ ਜਿਹੜੇ ਮੁੰਡੇ ਸੀਗੇ, ਇਹ ਇਹ ਵੀ ਕੋਸ਼ਿਸ਼ ਕਰ ਰਿਹਾ ਸੀਗਾ ਜਿਹੜਾ ਵਿਆਹ ਵਾਲਾ ਮੁੰਡਾ ਏ ਉਹਦੀ ਕੁੱਟਮਾਰ ਕੀਤੀ ਜਾਵੇ। ਕਹਿੰਦੇ ਅਸੀਂ ਉਹ ਵਾਰ-ਵਾਰ ਵਿਆਹ ਵਾਲੇ ਮੁੰਡੇ ਦੇ ਕਮਰੇ ਵੱਲ ਵਧਣ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਅਸੀਂ ਉਸ ਮੁੰਡੇ ਨੂੰ, ਆਪਣੇ ਵਿਆਹ ਵਾਲੇ ਮੁੰਡੇ ਨੂੰ ਮਸਾਂ ਬਚਾਇਆ ਉਸ ਲੜਕੇ ਕੋਲੋਂ, ਉਹਨੇ ਸਾਡੇ ਘਰ ਵਿੱਚ ਬੁਰੀ ਤਰ੍ਹਾਂ ਤੋੜ ਫੋੜ ਕੀਤੀ ਆ। ਇਹ ਉਹਨਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਏ। ਇਹ ਘਟਨਾ ਫਾਜ਼ਿਲਕਾ ਵਿੱਚ ਵਾਪਰੀ ਆ। ਪਹਿਲਾਂ ਲੜਾਈ ਫਾਜ਼ਿਲਕਾ ਦੇ ਇੱਕ ਪੈਲਸ ਵਿੱਚ ਹੁੰਦੀ ਆ, ਜਿੱਥੇ ਕਿਵੇਂ ਤਿਵੇਂ ਪਰਿਵਾਰ ਕੰਟਰੋਲ ਕਰਦਾ ਲੜਾਈ ਨੂੰ ਤੇ ਇੱਕ ਵਾਰੀ ਵਿਆਹ ਨਿਪਟਾਉਂਦਾ, ਤਾਂ ਅਗਲੇ ਦਿਨ ਮੁੰਡਾ ਮੁੰ- ਅਹ ਜਿਹੜਾ ਮੁੰਡੇ ਵਾਲੇ ਸੀ ਉਹਨਾਂ ਦੇ ਘਰ ਦੇ ਵਿੱਚ ਆ ਕੇ ਬਖੇੜਾ ਖੜਾ ਕਰ ਦਿੰਦਾ, ਘਰ ਉੱਪਰ ਹਮਲਾ ਕਰ ਦਿੰਦਾ, ਘਰ ਵਿੱਚ ਆ ਕੇ ਘ- ਪਰਿਵਾਰਕ ਮੈਂਬਰਾਂ ਨੂੰ ਕੁੱਟਦਾ ਏ, ਮਾਰਦਾ ਏ ਬੁਰੀ ਤਰ੍ਹਾਂ, ਅਹ ਉਹਨਾਂ ਦੇ ਅਮ, ਘਰ ਘਰ ਦੇ ਮੈਂਬਰਾਂ ਦੇ ਸੱਟਾਂ ਮਾਰੀਆਂ ਗਈਆਂ। ਤਾਂ ਇਸ ਟਾਈਮ ਜਿਹੜਾ ਖੁਸ਼ੀਆਂ ਚੱਲ ਰਹੀਆਂ ਸੀ, ਜਿਹੜੇ ਪਰਿਵਾਰ ਦੇ ਵਿੱਚ ਖੁਸ਼ੀਆਂ ਮਨਾ ਰਹੇ ਸੀ, ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਹੀ ਹਲੇ ਰੁੱਝਾ ਹੋਇਆ ਸੀ ਪਰਿਵਾਰ, ਤਾਂ ਉਹਨੇ ਉਹਨਾਂ ਦੀਆਂ ਖੁਸ਼ੀਆਂ ਨੂੰ ਰੋਣੇ ਵਿੱਚ ਬਦਲ ਦਿੱਤਾ। ਇਸ ਟਾਈਮ ਪਰਿਵਾਰ ਦੀਆਂ ਜਿਹੜੀਆਂ ਔਰਤਾਂ ਨੇ ਉਹ ਰੋਂਦੀਆਂ ਨਜ਼ਰ ਆਉਂਦੀਆਂ ਨੇ ਤੇ ਕਹਿੰਦੀਆਂ ਨੇ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਜੋ ਗੰਦ ਇਸ ਮੁੰਡੇ ਨੇ ਪਾਇਆ ਸਾਡੇ ਘਰ ਦੇ ਵਿੱਚ ਆ ਕੇ, ਇਹਦੇ ਅਹ, ਤੋਂ ਸਾਨੂੰ ਪ੍ਰਸ਼ਾਸਨ, ਸਰਕਾਰ ਸਾਨੂੰ ਇਨਸਾਫ ਦਿਵਾਵੇ ਤੇ ਸਾਡੀ ਜਿਹੜੀ ਰੱਖਿਆ ਕੀਤੀ ਜਾਵੇ।